ਦੁਨਿਆਵੀ ਵਿਚੋਲੇ ਨੇ ਉਹਨਾਂ ਦੀ ਗੱਲ ਵੱਖਰੀ ਹੈ, ਪਰ ਘੋਲ ਘੁਮਾਈ ਤਿਸ ਮਿੱਤਰ ਵਿਚੋਲੇ ਜਹ ਮਿਲ ਕੰਤ ਪਛਾਣ। ਕਹਿੰਦੇ ਫਿਰ ਉਹ ਵਿਚੋਲੇ ਤੋਂ ਤਾਂ ਵਾਰੇ ਵਾਰੇ ਜਾਈਏ ਜਿਹੜਾ ਰੱਬ ਦਾ ਮਲਾਪ ਕਰਾ ਦੇ। ਆਖੋ ਸਤਨਾਮ। ਭਗਵਾਨ ਜੀ ਕਰ ਦਿਓ ਕਿਰਪਾ, ਇੱਕ ਵਾਰ ਤਰਲੋਚਨ ਨੂੰ ਦਰਸ਼ਨ ਦੇ ਦਿਓ। ਭਗਵਾਨ ਕਹਿੰਦੇ ਨਾਮਦੇਵ ਐ ਨਹੀਂ ਮੈਂ ਦਰਸ਼ਨ ਦਿੰਦਾ ਕਿਸੇ ਨੂੰ, ਐ ਤਾਂ ਕੱਲ ਨੂੰ ਕੋਈ ਹੋਰ ਆ ਜਾਏਗਾ, ਉਹ ਕਹੇਗਾ ਮੈਨੂੰ ਦਰਸ਼ਨ ਕਰਾਓ, ਤੀਜਾ ਕਹੇਗਾ ਮੈਨੂੰ ਦਰਸ਼ਨ ਕਰਾਓ, ਐ ਥੋੜਾ ਦਰਸ਼ਨ ਹੁੰਦੇ ਆ ਕਿਸੇ ਨੂੰ, ਐਦਾਂ ਨਹੀਂ ਮੈਂ ਦਰਸ਼ਨ ਦਿੰਦਾ। ਪਰ ਫਿਰ ਵੀ ਜੇ ਤੂੰ ਕਹਿੰਦਾ ਤੂੰ ਪਿਆਰਾ ਭਗਤ ਹੈ, ਤੂੰ ਬੰਦਗੀ ਵਾਲਾ, ਸਿਮਰਨ ਵਾਲਾ, ਤੂੰ ਪ੍ਰਸੰਨ ਕੀਤਾ ਮੈਨੂੰ, ਜੇ ਤੂੰ ਕਹਿੰਦਾ ਨਾ ਮੈਂ ਤਰਲੋਚਨ ਦੇ ਘਰ ਜ਼ਰੂਰ ਜਾਵਾਂਗਾ। ਆਖੋ ਸਤਨਾਮ। ਮੈਂ ਦਰਸ਼ਨ ਦੇਣ ਜਾਵਾਂਗਾ, ਪਰ ਆਪਣੇ ਮਿੱਤਰ ਨੂੰ ਸਮਝਾ ਕੇ ਰੱਖੀ ਇਹ ਗੱਲ ਵੀ ਮਾਲਕ ਆਉਣਗੇ, ਆਉਣਗੇ ਜ਼ਰੂਰ, ਪਰ ਪਰਖ ਤੈਂ ਕਰਨੀ ਹੈ ਵੀ ਕਿਹੜੇ ਰੂਪ ਚ ਆਉਣਗੇ। ਆਖੋ ਸਤਨਾਮ। ਪਰਖਣਾ ਤੈਂ ਹੈ, ਆਉਣਗੇ ਕਿਸੇ ਨਾ ਕਿਸੇ ਰੂਪ ਵਿੱਚ ਤੇਰੇ ਘਰ ਆ ਜਾਣਗੇ। ਸਮਾਂ ਮਿਲ ਗਿਆ, ਪੁੱਛ ਲਿਆ, ਆਉਣਗੇ ਜ਼ਰੂਰ। ਹੁਣ ਭਗਤ ਤਰਲੋਚਨ ਤੇ ਤਰਲੋਚਨ ਰਾਣੀ, ਭਗਤ ਤਰਲੋਚਨ ਜੀ ਦੇ ਘਰ ਵਾਲੀ, ਦੋਵੇਂ ਰਹਿੰਦੇ ਸੀ, ਔਲਾਦ ਨਹੀਂ ਸੀ ਇਹਨਾਂ ਦੇ ਘਰ ਕੋਈ, ਨਾ ਧੀ ਨਾ ਪੁੱਤ, ਦੋ ਕੋਈ ਨਹੀਂ ਸੀ, ਦੋਵੇਂ ਪਤੀ ਪਤਨੀ ਰਹਿੰਦੇ ਸੀ। ਉਧਰ ਮਾਲਕ ਨੇ ਕਹਿਤਾ ਵੀ ਅਸੀਂ ਆਵਾਂਗੇ, ਭਗਤ ਨਾਮਦੇਵ ਜੀ ਨੇ ਸਮਾਂ ਲੈ ਕੇ ਦੇਤਾ ਵੀ ਆਉਣਗੇ ਜ਼ਰੂਰ, ਪਰ ਪਰਖ ਤੈਂ ਕਰਨੀ ਹੈ ਵੀ ਕਿਹੜੇ ਰੂਪ ਚ ਆਉਣਗੇ। ਆਖੋ ਸਤਨਾਮ। ਪਰਖਣਾ ਕਿਹੜਾ ਸੌਖਾ ਹੈ? ਕਦੇ ਵੀ ਪਿਆਰਿਓ ਰੱਬ ਦੇ ਪਿਆਰਿਆਂ ਦੀ ਪਰਖ ਇਹਦੇ ਵਿੱਚ ਨਾ ਪਈਏ। ਜਦੋਂ ਰੱਬ ਦਾ ਪਿਆਰ ਹੈ ਨਾ, ਉਹ ਤਾਂ ਪੂਰਾ ਉਤਰ ਜਾਂਦਾ ਹੈ, ਫਿਰ ਸਾਥੋਂ ਪੂਰਾ ਨਹੀਂ ਉਤਰਿਆ ਜਾਂਦਾ। ਆਖੋ ਸਤਨਾਮ। ਤੇ ਅਸੀਂ ਕਈ ਵਾਰ ਰੱਬ ਦੇ ਪਿਆਰਿਆਂ ਨੂੰ, ਬੰਦਗੀ ਵਾਲਿਆਂ ਨੂੰ ਜੇ ਕੋਈ ਬਚਨ ਕਰਦੇ ਆ ਵੀ ਏਦਾਂ ਬਚਨ, ਆਹ ਬਚਨ, ਬਚਨ ਤੇ ਕਰ ਲਓਗੇ, ਜੇ ਅੱਗੋਂ ਉਹਨਾਂ ਨੇ ਕੋਈ ਬਚਨ ਕਰਤਾ ਫਿਰ ਸਾਡੇ ਕੋਲੇ ਜਵਾਬ ਕੋਈ ਨਹੀਂ ਹੋਣਾ। ਆਖੋ ਸਤਨਾਮ। ਇਸੇ ਕਰਕੇ ਰੱਬ ਦੇ ਪਿਆਰਿਆਂ ਦੀ ਪਰਖ ਨਹੀਂ ਕਰੀਦੀ, ਜਿਹੜੇ ਬੰਦਗੀ ਵਾਲੇ ਹੋਣ ਉਹਨਾਂ ਅੱਗੇ ਸਿਰ ਝੁਕਦਾ ਬਸ, ਨਮਸਕਾਰ ਹੈ। ਆਉਣਗੇ ਜ਼ਰੂਰ, ਪਰ ਪਰਖ ਕਰਨੀ, ਪਛਾਣਨੀ। ਕਹਿੰਦਾ ਜੀ ਕੋਈ ਗੱਲ ਨਹੀਂ। ਦੋਵੇਂ ਪਤੀ ਪਤਨੀ ਭਗਤ ਤਰਲੋਚਨ ਤੇ ਤਰਲੋਚਨ ਰਾਣੀ ਘਰ ਵਿੱਚ। ਉਹ ਕਹਿੰਦੀ ਜੀ ਗੱਲ ਸੁਣੋ, ਆਪਣਾ ਐਡਾ ਵੱਡਾ ਘਰ ਹੈ, ਐਨੀ ਧਨ ਦੌਲਤ ਮਾਇਆ, ਐਨਾ ਪੈਸਾ, ਤੁਸੀਂ ਚੱਲੇ ਜਾਂਦੇ ਹੋ ਕੰਮਕਾਰ ਤੇ, ਬੰਦਗੀ ਸਿਮਰਨ ਕਰਨ ਵਾਲੇ ਸਾਧੂਆਂ ਨਾਲ ਕਦੇ ਕਿਤੇ ਕਦੇ ਕਿਤੇ, ਘਰ ਵਿੱਚ ਮੈਂ ਇਕੱਲੀ ਹੁੰਦੀ ਹਾਂ, ਘਰ ਵਿੱਚ ਨਾ ਕੋਈ ਪੁੱਤ ਨਾ ਕੋਈ ਧੀ, ਕੁਝ ਵੀ ਨਹੀਂ। ਜੇ ਕੁਝ ਹੋਰ ਨਹੀਂ ਆਪਾਂ ਕਰ ਸਕਦੇ, ਇੱਕ ਨੌਕਰੀ ਰੱਖ ਲਓ ਕੋਈ ਨਿੱਕਾ ਜਿਹਾ ਲੱਭ ਕੇ ਕੋਈ ਨੌਕਰ, ਨਾਲੇ ਤਾਂ ਉਹ ਕੰਮਕਾਰ ਕਰਦਾ ਰਿਹਾ ਕਰੇਗਾ, ਨਾਲੇ ਤਰਲੋਚਨ ਰਾਣੀ ਕਹਿੰਦੀ ਹੈ ਮੇਰਾ ਜੀ ਲੱਗਿਆ ਰਿਹਾ ਕਰੇਗਾ, ਮੈਂ ਗੱਲਾਂ ਬਾਤਾਂ ਕਰ ਲਿਆ ਕਰਾਂਗੀ ਬਹਿ ਕੇ, ਕੱਲੀ ਆ ਘਰ ਵਿੱਚ ਜੀ ਲੱਗਿਆ ਰਹੇਗਾ। ਐਦਾਂ ਉਹ ਦੋਵੇਂ ਗੱਲਾਂ ਕਰਨ ਪਤੀ ਪਤਨੀ ਵੀ ਨੌਕਰ ਰੱਖੀਏ ਘਰ 'ਚ। ਭਗਵਾਨ ਆ ਗਏ ਬਾਵਨ ਰੂਪ, ਛੋਟਾ ਜਿਹਾ ਰੂਪ ਧਾਰਨ ਕਰਕੇ।
ਨਿੱਕਾ ਜਿਹਾ ਕੱਦ, ਨਿੱਕਾ ਜਿਹਾ ਬਣ ਕੇ, ਛੋਟਾ ਜਿਹਾ ਰੂਪ ਧਾਰਨ ਕਰਕੇ ਆ ਗਏ ਇਹਨਾਂ ਦੇ ਦਰਵਾਜ਼ੇ ਤੇ ਖੜ ਗਏ। ਅੰਦਰ ਲੜੀ ਜਾਣ ਵੀ ਨੌਕਰ ਰੱਖਣਾ ਹੈ, ਐਦਾਂ ਦਾ ਨੌਕਰ ਹੋਵੇ, ਐਦਾਂ ਦਾ, ਐ ਗੱਲਾਂ ਬਾਤਾਂ ਕਰੀ ਜਾਣ। ਭਗਵਾਨ ਗੇਟ ਤੇ ਖੜੇ, ਉਹ ਆਵਾਜ਼ਾਂ ਦੇਣ, ਕਹਿੰਦੇ ਮੈਨੂੰ ਨੌਕਰ ਰੱਖ ਲੋ। ਆਖੋ ਸਤਨਾਮ। ਕਹਿੰਦੇ ਮੈਨੂੰ ਨੌਕਰੀ ਚਾਹੀਦੀ ਆ, ਮੈਂ ਨੌਕਰੀ ਕਰਨੀ ਹੈ, ਕੰਮ ਕਰਨਾ ਕਿਸੇ ਦੇ ਘਰ ਵਿੱਚ, ਕਿਸੇ ਨੂੰ ਲੋੜ ਹੈ, ਮੈਨੂੰ ਨੌਕਰ ਰੱਖ ਲੋ ਕੋਈ। ਭਗਵਾਨ ਖੜੇ ਬਾਰਾਂ ਚ, ਮੈਨੂੰ ਨੌਕਰ ਰੱਖ ਲੋ ਕੋਈ। ਉਹ ਜਦੋਂ ਉਹਨਾਂ ਨੇ ਸੁਣਿਆ ਵੀ ਬਾਹਰ ਕੋਈ ਆਇਆ ਜਿਹੜਾ ਨੌਕਰੀ ਕਰਨ ਵਾਸਤੇ ਤਿਆਰ ਹੈ ਸਾਡੇ ਘਰ ਦੇ ਵਿੱਚ, ਨੌਕਰ ਬਣ ਕੇ ਆਇਆ, ਪਰ ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੂੰ ਨੌਕਰ ਹੀ ਦਿਸਦਾ ਵੀ ਕੋਈ ਨੌਕਰ ਹੈ। ਉਹ ਤਰਲੋਚਨ ਰਾਣੀ ਭਗਤ ਤਰਲੋਚਨ ਦੇ ਘਰ ਵਾਲੀ ਬੀਬੀ ਆਈ, ਉਹਨੇ ਵੇਖਿਆ ਜਦੋਂ ਐਦਾਂ ਦਾ ਪਹਿਰਾਵਾ, ਐਦਾਂ ਦਾ ਰੂਪ ਵੱਖਰਾ ਜਿਹਾ, ਕਹਿੰਦੀ ਵੇ ਵੇ ਕਿਹੜੇ ਦੇਸੋਂ ਆਏ ਤੂੰ, ਕਿਹੜਾ ਦੇਸ਼ ਹੈ ਤੇਰਾ, ਨਾਂ ਕੀ ਹੈ ਤੇਰਾ, ਨਾਂ ਦੱਸ ਤੇਰਾ ਕੀ ਹੈ, ਕਿਹੜੇ ਦੇਸ਼ ਚੋਂ ਆਇਆ, ਕਿੱਥੇ ਰਹਿਣਾ ਤੂੰ, ਰਹਿਣਾ ਕਿੱਥੇ ਹੈ? ਕਹਿੰਦਾ ਮੈਂ ਘਟਾਂ ਘਟਾਂ 'ਚ ਰਹਿਣਾ। ਆਖੋ ਸਤਨਾਮ। ਨਾਲੇ ਸਮਝਾਈ ਜਾਂਦੇ ਨੇ ਰਮਜਾਂ ਮਾਰ ਕੇ, ਪਰ ਹੁਣ ਹਰ ਇੱਕ ਦੇ ਸਮਝ 'ਚ ਨਹੀਂ ਪੈਂਦੀਆਂ ਇਹ ਗੱਲਾਂ। ਰਹਿਣਾ ਕਿੱਥੇ ਹੈ? ਕਹਿੰਦਾ ਮੈਂ ਘਟਾਂ ਘਟਾਂ 'ਚ ਹੀ ਵਸਦਾ। ਕਹਿੰਦੇ ਤੇਰਾ ਨਾਂ ਕੀ ਹੈ? ਕਹਿੰਦੇ ਮੇਰਾ ਨਾਮ ਹੈ ਅੰਤਰਜਾਮੀ। ਆਖੋ ਸਤਨਾਮ। ਅੰਤਰਜਾਮੀ ਦਾ ਅਰਥ ਅੰਦਰ ਦੀ ਜਾਣਨ ਵਾਲਾ, ਘਟਾਂ ਘਟਾਂ ਵਿੱਚ ਰਹਿਣ ਵਾਲਾ ਕੌਣ ਹੈ? ਰੱਬ। ਪਰ ਸਮਝ ਨਹੀਂ ਸਕੀ। ਉਹਨਾਂ ਨੇ ਫਿਰ ਦੱਸਿਆ, ਕਹਿਣ ਲੱਗੇ ਮੈਂ ਤਾਂ ਘਟਾਂ ਘਟਾਂ ਦੇ ਵਿੱਚ ਰਹਿਣਾ, ਮੈਨੂੰ ਰੱਖੋ ਕੋਈ, ਮੈਨੂੰ ਨੌਕਰ ਰੱਖ ਲੋ ਜੀ। ਜਦੋਂ ਉਹਨੇ ਆ ਕੇ ਆਵਾਜ਼ ਦਿੱਤੀ, ਆਵਾਜ਼ ਮਾਰੀ, ਅੰਤਰਜਾਮੀ ਮੇਰਾ ਨਾਂ, ਮੈਨੂੰ ਨੌਕਰ ਰੱਖ ਲੋ ਜੀ। ਅੰਤਰਜਾਮੀ ਮੇਰਾ ਨਾਂ, ਮੈਨੂੰ ਨੌਕਰ ਰੱਖ ਲੋ ਜੀ। ਅੰਤਰਜਾਮੀ ਮੇਰਾ ਨਾਂ, ਮੈਨੂੰ ਨੌਕਰ ਰੱਖ ਲੋ ਜੀ। ਅੰਤਰਜਾਮੀ ਮੇਰਾ, ਪੜੋ ਕਹਿਣ ਸਾਰੇ, ਨੌਕਰ ਰੱਖ ਲੋ ਜੀ। ਅੰਤਰ ਮੈਨੂੰ ਨੌਕਰ ਰੱਖ ਲੋ ਜੀ। ਮੈਂ ਤਾਂ ਘਟ ਘਟ ਵਿੱਚ ਸਮਾਇਆ, ਘਟ ਘਟ ਵਿੱਚ ਸਮਾਇਆ, ਘਟ ਘਟ ਵਿੱਚ ਸਮਾਇਆ, ਮੈਂ ਤਾਂ ਘਟ ਘਟ ਵਿੱਚ ਸਮਾਇਆ, ਘਟ ਘਟ ਵਿੱਚ ਸਮਾਇਆ। ਅੰਤਰਜਾਮੀ ਮੇਰਾ ਨਾਮ, ਅੰਤਰਜਾਮੀ ਮੇਰਾ ਨਾਮ, ਅੰਤਰਜਾਮੀ ਮੇਰਾ ਨਾਮ, ਅੰਤਰਜਾਮੀ ਮੇਰਾ।
ਅੰਤਰਜਾਮੀ ਮੇਰਾ, ਅੰਤਰਜਾਮੀ ਮੇਰਾ, ਲੈ ਮੈਨੂੰ ਨੌਕਰ ਰੱਖ ਲੋ। ਉਹਨੇ ਜਦੋਂ ਪੁੱਛਿਆ, ਨਾਂ ਦੱਸਿਆ ਅੰਤਰਜਾਮੀ, ਕਿੱਥੇ ਰਹਿਣਾ? ਕਹਿੰਦੇ ਸਾਰਿਆਂ 'ਚ ਹੀ ਰਹਿਣਾ, ਘਟ ਘਟ ਵਿੱਚ ਸਮਾਇਆ ਹੋਇਆ। ਤੇ ਦੱਸਿਆ ਤੇ ਫਿਰ ਕਹਿੰਦੀ ਐਦਾਂ ਦੱਸ ਵੀ ਮਾਇਆ ਕਿੰਨੀ ਲਵੇਂਗਾ ਪੈਸੇ, ਜੇ ਤੂੰ ਸਾਡੇ ਘਰ ਵਿੱਚ ਆਉਣਾ ਹੈ, ਨੌਕਰੀ ਕਰਨੀ ਹੈ, ਮਾਇਆ ਵੀ ਲੈਣੀ ਹੋਣੀ ਪੈਸੇ। ਉਹ ਕਹਿੰਦਾ ਮੈਨੂੰ ਕੋਈ ਪੈਸਾ ਨਹੀਂ ਚਾਹੀਦਾ। ਆਖੋ ਸਤਨਾਮ।
ਵਾਹਿਗੁਰੂ।
ਮੈਂ ਮਾਇਆ ਕੀ ਕਰਨੀ ਹੈ, ਮੈਨੂੰ ਮੈਨੂੰ ਕੋਈ ਪੈਸਾ ਨਹੀਂ ਚਾਹੀਦਾ। ਕਹਿੰਦੇ ਫਿਰ ਕਾਹਤੇ ਰਹਿਣਾ ਹੈ? ਕਹਿੰਦਾ ਬਸ ਮੈਨੂੰ ਪ੍ਰਸ਼ਾਦਾ ਦੇ ਦਿਓ ਛਕਣ ਵਾਸਤੇ। ਪ੍ਰਸ਼ਾਦਾ ਦੇ ਸਕਦੇ ਹੋ ਦੋ ਡੰਗ? ਕਹਿੰਦੇ ਜੀ ਹਾਂ, ਪ੍ਰਸ਼ਾਦਾ ਚਾਹੀਦਾ ਬਸ ਮੈਨੂੰ ਛਕਣ ਵਾਸਤੇ ਭੋਜਨ ਮਿਲ ਜੇ, ਮੈਨੂੰ ਕੋਈ ਮਾਇਆ ਪੈਸਾ ਨਹੀਂ ਚਾਹੀਦਾ। ਆਖੋ ਸਤਨਾਮ। ਕਹਿੰਦੀ ਹੈਰਾਨ ਹੋ ਗਈ ਤਰਲੋਚਨ ਰਾਣੀ, ਕਹਿੰਦੀ ਕਮਾਲ ਦੀ ਗੱਲ ਆ, ਇੱਕ ਤਾਂ ਨੌਕਰ ਮਿਲ ਗਿਆ, ਦੂਜਾ ਇਹਨੇ ਪੈਸਾ ਕੋਈ ਨਹੀਂ ਲੈਣਾ, ਫਰੀ ਦਾ, ਤੇ ਰੋਟੀ ਦੀ ਕਿਹੜੀ ਗੱਲ ਹੈ, ਰੋਟੀ ਮੈਂ ਖਵਾਈ ਦੇਣੀ। ਆਖੋ ਸਤਨਾਮ। ਇਹ ਤਾਂ ਫਰੀ ਦੇ ਵਿੱਚ ਮਿਲ ਗਿਆ, ਬਹੁਤ ਚੰਗੀ ਗੱਲ ਹੋ ਗਈ। ਤੇ ਜਦੋਂ ਕਹਿਣ ਲੱਗੀ ਵੀ ਆ ਜਾ ਅੰਦਰ ਮੈਂ ਤੈਨੂੰ ਘਰ ਵਿਖਾਵਾਂ, ਉਹ ਕਹਿੰਦਾ ਗੱਲ ਸੁਣ, ਇਹ ਗੱਲਾਂ ਤੂੰ ਮੇਰੇ ਨਾਲ ਕੀਤੀਆਂ ਵੀ ਕੀ ਲਵੇਂਗਾ ਕਿੱਦਾਂ, ਸਾਰੀ ਗੱਲਬਾਤ ਇਹ ਤੇ ਹੋ ਗਈ, ਪਰ ਮੇਰੀਆਂ ਵੀ ਤਾਂ ਕੁਝ ਸ਼ਰਤਾਂ ਨੇ, ਮੈਂ ਐਵੇਂ ਥੋੜਾ ਤੇਰੇ ਘਰ ਆ ਜਾਣਾ। ਪਹਿਲਾਂ ਮੇਰੀਆਂ ਸ਼ਰਤਾਂ ਨੇ, ਦੋ ਸ਼ਰਤਾਂ ਨੇ ਮੇਰੀਆਂ, ਜੇ ਤੁਸੀਂ ਮੰਨੋਗੇ ਤਾਂ ਮੈਂ ਤੁਹਾਡੇ ਘਰ 'ਚ ਨੌਕਰ ਰਹਾਂਗਾ। ਉਹ ਕਹਿੰਦੀ ਤੇਰੀਆਂ ਕਿਹੜੀਆਂ ਸ਼ਰਤਾਂ? ਕਹਿੰਦਾ ਮੇਰੀ ਪਹਿਲੀ ਸ਼ਰਤ ਇਹ ਆ, ਜਦੋਂ ਮੈਂ ਰੋਟੀ ਛਕਾਂਗਾ ਨਾ ਪ੍ਰਸ਼ਾਦਾ, ਜਦੋਂ ਤੂੰ ਰੋਟੀ ਬਣਾਉਣੀ ਹੈ, ਪ੍ਰਸ਼ਾਦਾ ਬਣਾਉਣਾ ਹੈ, ਭੋਜਨ ਛਕਾਉਣਾ ਹੈ, ਮੇਰੇ ਥਾਲ ਦੇ ਵਿੱਚ ਇੱਕ ਵਾਰ ਰੋਟੀ ਰੱਖਣੀ ਹੈ ਤੈਂ, ਭਾਵੇਂ ਇੱਕ ਰੱਖ ਦੇ, ਭਾਵੇਂ ਦੋ ਰੱਖ ਦੇ, ਭਾਵੇਂ ਪੰਜ ਰੱਖ ਦੇ, ਭਾਵੇਂ ਵੀਹ ਰੱਖ ਦੇ, ਦੁਬਾਰਾ ਪ੍ਰਸ਼ਾਦਾ ਨਹੀਂ ਪੁੱਛਣਾ। ਆਖੋ ਸਤਨਾਮ। ਦੁਬਾਰਾ ਮੈਨੂੰ ਰੋਟੀ ਨਹੀਂ ਪੁੱਛਣੀ, ਦੁਬਾਰਾ ਨਹੀਂ ਕਹਿਣਾ ਵੀ ਰੋਟੀ ਲੈ ਲੈ ਹੋਰ, ਇੱਕ ਵਾਰੀ ਉਹ ਰੱਖਣੀ ਹੈ, ਪੱਕਾ ਰੱਖਿਓ। ਕਹਿੰਦੀ ਜੇ ਮੈਂ ਦੁਬਾਰੇ ਪੁੱਛ ਲਈ ਫੇਰ? ਕਹਿੰਦਾ ਫਿਰ ਤੂੰ ਧਰੀ ਜਾਏਂਗੀ, ਮੈਂ ਖਾਈ ਜਾਊਂਗਾ। ਆਖੋ ਸਤਨਾਮ, ਤੂੰ ਮੈਨੂੰ ਰਜਾ ਨਹੀਂ ਸਕਦੀ। ਕਹਿੰਦੀ ਕਿੰਨੀਆਂ ਕੁ ਖਾ ਲੇਗਾ? ਪੰਜ, ਦਸ, ਵੀਹ, ਪੰਜਾਹ। ਕਹਿੰਦਾ ਬਸ ਤੂੰ ਬਚਨ ਤੇ ਰਹੀਂ। ਭਗਵਾਨ ਕਹਿੰਦੇ ਬਚਨ ਤੇ ਰਹੀਂ ਵੀ ਇੱਕ ਵਾਰ ਜਿੰਨੀਆਂ ਰੱਖਤੀਆਂ ਰੱਖਤੀਆਂ, ਦੁਬਾਰਾ ਨਾ ਪੁੱਛੀ, ਨਹੀਂ ਤਾਂ ਫਿਰ ਤੂੰ ਮੈਨੂੰ ਰਜਾ ਨਹੀਂ ਸਕਦੀ। ਕਹਿੰਦੀ ਚਲੋ ਕੋਈ ਗੱਲ ਨਹੀਂ, ਇੱਕ ਵਾਰੀ ਮੈਂ ਪ੍ਰਸ਼ਾਦਾ ਰੱਖ ਦਾਂਗੀ, ਦੂਜੀ ਸ਼ਰਤ ਦੱਸ ਤੇਰੀ ਕੀ ਹੈ? ਕਹਿੰਦਾ ਦੂਜੀ ਸ਼ਰਤ ਇਹ ਆ, ਕਦੇ ਵੀ ਮੇਰੀ ਨਿੰਦਿਆ ਨਾ ਕਰੀ ਕਿਸੇ ਕੋਲ। ਆਖੋ ਸਤਨਾਮ। ਮੇਰੀ ਨਿੰਦਿਆ ਨਹੀਂ ਕਰਨੀ ਕਦੇ। ਇੱਕ ਮੈਨੂੰ ਪ੍ਰਸਾਦਾ ਨਹੀਂ ਦੁਬਾਰਾ ਪੁੱਛਣਾ, ਦੂਜੀ ਨਿੰਦਿਆ ਨਹੀਂ ਕਰਨੀ। ਕਹਿੰਦੀ ਕੋਈ ਗੱਲ ਨਹੀਂ, ਮੈਂ ਧਿਆਨ ਰੱਖਾਂ। ਘਰ ਵਿੱਚ ਆ ਗਏ। ਹੁਣ ਭਗਤ ਤਰਲੋਚਨ ਦੇ ਵਿਹੜੇ ਵਿੱਚ ਰੱਬ ਝਾੜੂ ਲਾਉਂਦਾ ਫਿਰਦਾ, ਆਖੋ ਸਤਨਾਮ।
ਪ੍ਰੇਮ ਹੈ, ਪਿਆਰ ਹੈ ਭਗਤਾਂ ਦੇ ਵਾਸਤੇ। ਜੇ ਧੰਨੇ ਦੀਆਂ ਗਊਆਂ ਚਾਰ ਸਕਦਾ ਹੈ ਤੇ ਪਿਆਰ ਉਹ ਕਰਦੇ ਹੀ ਨੇ। ਕਿੰਨਿਆਂ ਤੇ ਰਹਿਮਤਾਂ ਕੀਤੀਆਂ ਨੇ, ਗਈ ਨੇ ਸਾਰਿਆਂ ਦੇ। ਅੱਜ ਵਿਹੜੇ ਵਿੱਚ ਝਾੜੂ ਲਾਇਆ ਕਰਨ, ਸਫਾਈ ਕਰਿਆ ਕਰਨ, ਘਰ ਦਾ ਕੰਮਕਾਰ ਜਿਹੜਾ ਕਈ ਘੰਟਿਆਂ ਦਾ ਸੀ ਮਿੰਟਾਂ ਸਕਿੰਟਾਂ 'ਚ ਹੀ ਹੋ ਜਾਇਆ ਕਰੇ। ਆਖੋ ਸਤਨਾਮ। ਕਿਉਂ? ਜਦੋਂ ਕਰਨ ਵਾਲਾ ਆਪ ਹੈ, ਉਹ ਭਗਵਾਨ ਨੇ ਕੀ ਕਰਨਾ ਹੁੰਦਾ ਹੈ? ਉਹਦੇ ਅੱਗੇ ਪਤਾ ਨਹੀਂ ਕਿੰਨੀਆਂ ਕੁ ਤਾਕਤਾਂ ਖੜੀਆਂ ਨੇ। ਆਖੋ ਸਤਨਾਮ। ਕਿੱਡੇ ਕ ਦੇਵੀ ਦੇਵਤੇ, ਕਿੱਡੇ ਕ ਪੀਰ ਪੈਗੰਬਰ ਹੈ, ਹੱਥ ਜੋੜੀ ਖੜੇ ਨੇ, ਹੁਕਮ ਤੇ ਕਰ, ਕਰਨਾ ਕੀ ਹੈ? ਉਹ ਕਰਨ ਕਰਾਵਣ ਵਾਲਾ ਵਿੱਚ ਵਰਤਦਾ। ਉਹ ਘਰ ਦਾ ਨਕਸ਼ਾ ਹੀ ਬਦਲਤਾ ਉਹਨਾਂ ਨੇ। ਦੋ ਚਾਰ ਦਿਨ, ਦਸ ਦਿਨ ਤਰਲੋਚਨ ਜੀ ਆਇਆ ਕਰਨ, ਐ ਲੱਗਿਆ ਕਰੇ ਜਿਵੇਂ ਘਰ ਕਿਸੇ ਦਾ ਹੋਰ ਹੋਵੇ। ਆਖੋ ਸਤਨਾਮ। ਐਨੀ ਸਫਾਈ, ਐਨਾ ਧਿਆਨ, ਸਾਰਾ ਕੁਝ ਘਰ ਦੇ।